ਰਾਧੇ ਰਾਧੇ ਜੀ, ਮੇਰਾ ਨਾਮ ਸੋਨੂ ਵਰਮਾ, ਮੁਕੇਸ਼ ਜਵੈਲਰ ਸਮਰਾਲਾ ਤੋਂ ਜੀ। ਮੇਰੇ ਵੱਲੋਂ ਸਾਰੇ ਭਾਰਤ ਵਾਸੀ ਨੂੰ ਵਿਸ਼ਵਕਰਮਾ ਜੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਅੱਜ ਵਿਸ਼ਵਕਰਮਾ ਡੇ ਹੈ ਜੀ, ਇਹਦੀ ਸਟਾਰਟਿੰਗ ਕਿਸ ਤਰ੍ਹਾਂ ਕਰਦੇ ਹੋ, ਕੀ ਕਰਦੇ ਹੋ ਵਿਸ਼ਵਕਰਮਾ ਡੇ ਤੇ?
ਵਿਸ਼ਵਕਰਮਾ ਡੇ ਦੀ ਤਿਆਰੀ ਇਸ ਤਰ੍ਹਾਂ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਜੀ ਸ਼ੋਪ ਖੋਲ੍ਹਦੇ ਹਾਂ ਜੀ, ਸਾਰੀ ਸਫਾਈ ਸਫੂਈ ਕਰਾਉਂਦੇ ਹਾਂ ਜੀ, ਸੰਦਾਂ ਦੀ ਕੱਚੇ ਲੱਸੀ ਨਾਲ ਇਸ਼ਨਾਨ ਕਰਵਾਉਂਦੇ ਜੀ ਉਹਨਾਂ ਨੂੰ ਅਸੀਂ, ਅਤੇ ਉਹ ਤੋਂ ਬਾਅਦ ਸਾਰੇ ਕਾਰੀਗਰਾਂ ਨੂੰ ਛੁੱਟੀ ਦਿੱਤੀ ਜਾਂਦੀ ਹੈ ਜੀ। ਅਤੇ ਉਹ ਤੋਂ ਬਾਅਦ ਜੀ ਅਸੀਂ ਫਿਰ ਆਪਣੇ ਫੈਮਿਲੀ ਨਾਲ ਟਾਈਮ ਸਪੈਂਡ ਕਰਦੇ, ਜਿਵੇਂ ਫਿਲਮ ਦੇਖਣ ਜਾਣਾ ਜਾਂ ਬੱਚਿਆਂ ਨਾਲ ਖੇਡਣਾ, ਘਰੇ ਰਹਿਣਾ ਜੀ।
ਜਿਵੇਂ ਤੁਸੀਂ ਦੱਸਿਆ ਔਜ਼ਾਰਾਂ ਦੀ ਸਫਾਈ ਕਰਦੇ ਹੋ, ਉਹ ਤੋਂ ਬਾਅਦ ਫਿਰ ਪ੍ਰਸ਼ਾਦ ਕਿਸ ਤਰ੍ਹਾਂ ਕਰਦੇ ਹੋ?
ਔਜ਼ਾਰਾਂ ਦੀ ਸਫਾਈ ਕਰਕੇ ਜਾਂ ਫਿਰ ਵਿਸ਼ਵਕਰਮਾ ਦੀ ਪੂਜਾ ਕਰਨ ਤੋਂ ਬਾਅਦ ਫਿਰ ਅਸੀਂ ਮਠਿਆਈ ਲੈ ਕੇ ਬਾਜ਼ਾਰ ਦੇ ਵਿੱਚ ਜਿਵੇਂ ਸਾਡੇ ਨਾਲ ਦੁਕਾਨ ਭਾਈਚਾਰਾ ਨੇ, ਉਹਨਾਂ ਨੂੰ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਉਂਦੇ ਹਾਂ ਜੀ ਅਤੇ ਅਸੀਂ ਬਹੁਤ ਖੁਸ਼ੀ ਮਨਾਉਂਦੇ ਇਸ ਦਿਨ 'ਤੇ।
ਇਹ ਤੁਸੀਂ ਕਾਫੀ ਟਾਈਮ ਤੋਂ ਕਰਦੇ ਆ ਰਹੇ ਹੋ ਜਾਂ ਇਹ ਕਿਸ ਤਰ੍ਹਾਂ ਵੀ ਮਿਸਤਰੀ ਭਾਈਚਾਰੇ ਕਰਦੇ ਜਾਂ ਸਾਰੇ ਕਰਦੇ ਨੇ?
ਨਹੀਂ ਜੀ, ਇਹ ਸਾਰੇ ਕਰਦੇ ਨੇ ਜੀ ਇਹ, ਅਤੇ ਅਸੀਂ ਇਹ ਬੜੇ ਆਪਣੀ ਜਿਵੇਂ ਪੁਸ਼ਤਾਂ ਤੋਂ ਲਾ ਲਓ ਜੀ, ਇਹ ਚੱਲਦਾ ਆ ਰਿਹਾ ਅਤੇ ਹਰ ਅਸੀਂ ਉਹ ਵੀ ਰੀਤੀ ਰਿਵਾਜ ਚੱਲਦੇ ਜੀ।
ਤੁਸੀਂ ਸਾਰਾ ਦਿਨ ਕੀ ਕਰਦੇ ਹੋ ਫਿਰ ਉਸ ਤੋਂ ਬਾਅਦ?
ਇਸ ਦਿਨ ਜੀ ਅਸੀਂ ਜਿਵੇਂ ਮੰਨ ਲਓ ਆਪਣੇ ਪਰਿਵਾਰ ਦੇ ਨਾਲ ਜਾਂ ਮੂਵੀ ਦੇਖਣ ਦਾ ਪ੍ਰੋਗਰਾਮ ਬਣ ਜਾਵੇ ਜੀ, ਜਾਂ ਫਿਰ ਬੱਚਿਆਂ ਨਾਲ ਘਰੇ ਬੈਠ ਕੇ ਟਾਈਮ ਸਪੈਂਡ ਕਰੀਦਾ ਜੀ, ਜਾਂ ਆਪਣੇ ਮਾਤਾ ਪਿਤਾ ਜੀ ਦੇ ਨਾਲ ਬੈਠ ਕੇ ਕਾਰੋਬਾਰ ਦੀ ਬਿਜ਼ਨਸ ਬਾਰੇ ਗੱਲਬਾਤ ਹੁੰਦੀ ਜੀ।
ਜੇ ਕੋਈ ਕਸਟਮਰ ਆ ਜਾਵੇ, ਫਿਰ ਉਹਨੂੰ ਸਮਾਨ ਦਿੰਦੇ ਹੋ ਜਾਂ ਨਹੀਂ?
ਨਹੀਂ ਜੀ, ਅੱਜ ਦੇ ਦਿਨ ਜੀ ਛੁੱਟੀ ਹੁੰਦੀ ਹੈ ਜੀ। ਜਿਵੇਂ ਮੰਨ ਲਓ ਜੀ ਆਪਣਾ ਕੋਈ ਵੀ ਸਮਾਨ ਮੰਨ ਲਓ ਜੀ ਆਪਾਂ ਬਾਜ਼ਾਰਾਂ 'ਚ ਸਫਾਈ ਕਰ ਦਿੰਦੇ ਹਾਂ ਤਾਂ ਨਹੀਂ, ਇਸ ਕਰਕੇ ਅੱਜ ਦਿਨ ਕਲੋਜ਼ ਰੱਖਦੇ ਜੀ।